ਚੰਦ ਘੰਟੇ ਆਏ ਮੀਂਹ ਤੋਂ ਬਾਅਦ ਰੋੜੀ ਦੀਆਂ ਗਲੀਆਂ ਵਿੱਚ ਹੋਇਆ ਪਾਣੀ ਹੀ ਪਾਣੀ, ਸਾਰਾ ਪਿੰਡ ਹੋਇਆ ਡੁੱਬਣ ਦੇ ਕਿਨਾਰੇ। Lok Tath News ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਗੁਰਪ੍ਰੇਮ ਸਿੰਘ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਚੰਦ ਘੰਟਿਆਂ ਦੀ ਆਈ ਵਰਖਾ ਨੇ ਹੀ ਪੂਰੇ ਪ੍ਰਸ਼ਾਸਨ ਦੀ ਪੋਲ ਜਿਹੜੀ ਆ ਉਹ ਖੋਲ੍ਹ ਕੇ ਰੱਖ ਦਿੱਤੀ ਹੈ। ਪ੍ਰਸ਼ਾਸਨ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਪਿੰਡਾਂ ਦੇ ਵਿੱਚ ਨਿਕਾਸੀ ਦਾ ਜਿਹੜਾ ਪੁਖਤਾ ਪ੍ਰਬੰਧ ਕੀਤਾ ਹੋਇਆ ਹੈ, ਪਰ ਸਿਰਫ ਕੁਝ ਘੰਟਿਆਂ ਦੇ ਮੀਂਹ ਨੇ, ਕੁਝ ਘੰਟਿਆਂ ਦੀ ਵਰਖਾ ਨੇ ਹੀ ਪ੍ਰਸ਼ਾਸਨ ਦੇ ਫੋਕੇ ਦਾਅਵਿਆਂ ਦੀ ਪੋਲ ਜਿਹੜੀ ਆ ਉਹ ਖੋਲ੍ਹ ਕੇ ਜਨਤਾ ਦੇ ਸਾਹਮਣੇ ਰੱਖ ਦਿੱਤੀ ਹੈ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਰਸੇ ਜ਼ਿਲ੍ਹੇ ਦੇ ਪਿੰਡ ਰੋੜੀ ਤੋਂ ਦਿਖਾ ਰਹੇ ਹਾਂ। ਇਹ ਗਲੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਰੋੜੀ ਦੇ ਵਾਰਡ ਨੰਬਰ 16 ਦੀ ਇੱਕ ਗਲੀ ਹੈ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਲੋਕਾਂ ਦਾ ਘਰੋਂ ਆਉਣਾ ਵੀ ਜਿਹੜਾ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਚੁੱਕਿਆ ਹੈ। ਗਲੀਆਂ ਦੇ ਵਿੱਚ ਪਾਣੀ ਹੀ ਪਾਣੀ ਹੈ ਅਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਪਾਣੀ ਦੇ ਵਿੱਚ ਦੀ ਚੱਲ ਕੇ ਜਿਹੜਾ ਉਹ ਬਾਹਰ ਨਿਕਲ ਰਹੇ ਨੇ ਤੇ ਉੱਥੇ ਇਹ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਜਿਹੜਾ ਉਹ ਅੰਦਰ ਤੱਕ ਜਾ ਚੁੱਕਿਆ ਹੈ। ਸੋ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਸੋ ਦੋਸਤੋ, ਇਹ ਇੱਕ ਹੀ ਗਲੀ ਨਹੀਂ, ਕਰੀਬਨ ਕਰੀਬਨ ਅੱਧੇ ਪਿੰਡ ਤੋਂ ਜ਼ਿਆਦਾ ਗਲੀਆਂ ਦੇ ਵਿੱਚ ਆਹੀ ਹਾਲ ਸੀ ਤੇ ਇਸ ਗਲੀ ਦੇ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਗਲੀ ਵਾਲਿਆਂ ਦਾ ਕਹਿਣਾ ਹੈ ਕਿ ਇਹ ਗਲੀ ਦੇ ਵਿੱਚ ਪਾਣੀ ਭਰਨ ਦੇ ਕਾਰਨ ਅੱਜ ਬੱਚੇ ਜਿਹੜੇ ਨੇ ਉਹ ਸਕੂਲ ਵੀ ਨਹੀਂ ਜਾ ਸਕੇ, ਉਹਨਾਂ ਨੂੰ ਵੀ ਛੁੱਟੀ ਕਰਨੀ ਪਈ ਹੈ, ਜਿਸ ਕਰਕੇ ਜਵਾਕਾਂ ਦੀ ਪੜ੍ਹਾਈ ਤੇ ਵੀ ਅਸਰ ਜਿਹੜਾ ਉਹ ਇਸ ਵਰਖਾ ਦਾ ਪਿਆ ਹੈ ਤੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਜਿਹੜੀ ਆ ਉਹ ਖੁੱਲ੍ਹਦੀ ਹੋਈ ਸਾਫ਼ ਇੱਥੇ ਦਿਖਾਈ ਦੇ ਰਹੀ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡਾਂ ਦੇ ਵਿੱਚ ਨਿਕਾਸੀ ਨੂੰ ਲੈ ਕੇ, ਪਾਣੀ ਦੀ ਨਿਕਾਸੀ ਨੂੰ ਲੈ ਕੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ, ਪਰ ਚੰਦ ਘੰਟਿਆਂ ਦੀ ਵਰਖਾ ਤੋਂ ਬਾਅਦ ਹੀ ਇਹ ਪੋਲ ਜਿਹੜੀ ਆ ਉਹ ਖੁੱਲ੍ਹਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਸੋ ਇਸ ਗਲੀ ਵਾਸੀਆਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਸ਼ਾਮ ਨੂੰ ਇੱਕਦਮ ਮੌਸਮ ਦੇ ਵਿੱਚ ਬਦਲਾਅ ਆਉਂਦਾ ਹੈ ਤੇ ਰਾਤ ਨੂੰ ਵਰਖਾ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ। ਕਰੀਬਨ ਸਵੇਰੇ 7:30 8 ਵਜੇ ਤੱਕ ਹੋਈ ਵਰਖਾ ਦੇ ਨਾਲ ਗਲੀਆਂ ਦੇ ਵਿੱਚ ਪਾਣੀ ਭਰ ਗਿਆ। ਸੋ ਸਾਡੇ ਨਾਲ ਗਲੀ ਵਾਸੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਕਰਦੇ ਹਾਂ ਗੱਲਬਾਤ। ਸੋ ਬਾਈ ਜੀ, ਇਹ ਗਲੀ ਦੇ ਵਿੱਚ ਪਾਣੀ ਭਰਿਆ, ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਵੀ ਇੱਥੋਂ ਦੇ ਸਰਪੰਚ ਸਾਹਿਬ ਦਰਸ਼ਨ ਸਿੰਘ ਨੂੰ ਮੌਕਾ 'ਚ ਸੱਦ ਕੇ ਵਿਖਾਇਆ ਜਦੋਂ ਪਹਿਲਾਂ ਬਰਸਾਤ ਹੋਈ ਹੈ, ਲੇਕਿਨ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਕੀਤਾ ਉਹਨਾਂ ਨੇ, ਕੋਈ ਮਿੱਟੀ ਪਾਉਣ ਦਾ ਕੰਮ ਨਹੀਂ ਕੀਤਾ। ਅੱਜ ਫੇਰ ਜਦੋਂ ਬਰਸਾਤ ਹੋਈ ਹੈ, ਸਾਡੇ ਗਲੀ 'ਚ ਬੱਚੇ ਵੀ ਸਕੂਲ ਜਾਣ ਤੋਂ ਰਹਿ ਗਏ ਔਰ ਇੱਕ ਮਰੀਜ਼ ਤੁਹਾਨੂੰ ਪਹਿਲਾਂ ਦਿਖਾਣੇ, ਉਹ ਹਾਰਟ ਦਾ ਮਰੀਜ਼ ਹੈ, ਦਵਾਈ ਲੈਣ ਵਾਸਤੇ ਵੀ ਉਹ ਕਾਫੀ ਬੜੀ ਮੁਸ਼ੱਕਤ ਨਾਲ ਉਹ ਤੁਰ ਕੇ ਆਇਆ।
ਇਹ ਜਿਹੜੀ ਗਲੀ ਆ, ਖੇਤਾਂ ਨੂੰ ਜਾਂਦਾ ਰਾਹ ਸੀ, ਸਰਕਾਰ ਦੇ ਬੰਦਿਆਂ ਨੇ ਇਹਨੂੰ ਉੱਚਾ ਕਰਕੇ ਬਣਾਇਆ ਔਰ ਉੱਚਾ ਕਰਨ ਤੋਂ ਬਾਅਦ ਸਰਕਾਰ ਨੂੰ ਬਦਨਾਮ ਕਰਨ ਦੀ, ਧਰਾਤਲ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸਰਕਾਰਾਂ ਨੂੰ ਬੇਨਤੀ ਹੈ ਵੀ ਜਿਹੜੇ ਲੋਕ ਇਦਾਂ ਦੇ ਪਿੰਡਾਂ 'ਚ ਹਰਕਤਾਂ ਕਰਦੇ ਆ, ਉਹਨਾਂ ਨੂੰ ਵਰਜਿਆ ਜਾਵੇ ਔਰ ਜਿਹੜਾ ਆਮ ਲੋਕਾਂ ਨੂੰ ਜਿਹੜਾ ਤੰਗ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਸਰਕਾਰ ਸਭ ਦੀ ਸਾਂਝੀ ਆ, ਉਹਨਾਂ ਨੂੰ ਇਹ ਹੈ ਵੀ ਸਾਰਿਆਂ ਨੂੰ ਇਹਨਾਂ ਨੂੰ ਵੀ ਕੋਈ ਸਹੂਲਤ ਦਿੱਤੀ ਜਾਵੇ। ਜਿਹੜੇ ਆ ਗਲੀ ਦੇ ਵਿੱਚ ਸਾਰਿਆਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ, ਤੁਸੀਂ ਮੌਕਾ ਵੇਖ ਸਕਦੇ ਹੋ, ਇਹ ਪਾਣੀ ਦਾ ਕਿਸੇ ਬੰਨੇ ਨਿਕਾਸ ਨਹੀਂ ਹੈਗਾ, ਲੋਕਾਂ ਦੀਆਂ ਨੀਹਾਂ 'ਚ ਪਾਣੀ ਵੜੀ ਜਾਂਦਾ। ਇਸ ਕਰਕੇ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਜਿਹੜੀ ਆ ਗਲੀ ਦਾ ਇੰਤਜ਼ਾਮ ਕੀਤਾ, ਕਿਉਂਕਿ ਅੱਗੇ ਬਰਸਾਤਾਂ ਦਾ ਟਾਈਮ ਆ, ਬਰਸਾਤਾਂ ਬਹੁਤ ਹੋਣੀਆਂ।
ਆ ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡੀ ਇਹ ਗਲੀ ਬਣ ਜੇ। ਜਿਹੜੀ ਪਹਿਲਾਂ ਬਣੀ ਆ ਉਹ ਤਾਂ ਉੱਚੀ ਬਣਾਈ ਗਈ, ਹੁਣ ਆ ਪਾਣੀ ਖੜ ਗਿਆ, ਸਾਰੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਬਸ ਇਹਦਾ ਕੋਈ ਹੱਲ ਹੋ ਜੇ, ਇਹੀ ਬੇਨਤੀ ਕਰਦੇ ਆ ਸਰਪੰਚ ਨੂੰ ਵੀ ਤੇ ਸਰਕਾਰਾਂ ਨੂੰ ਵੀ।
ਬਈ ਸਾਡੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਸੁਣਵਾਈ ਹੋਵੇ। ਸਾਡੀ ਗਲੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ ਤੇ ਸਾਡੇ ਬੱਚੇ ਘੱਟ ਤੋਂ ਘੱਟ 15 ਬੱਚੇ ਸਾਡੀ ਗਲੀ ਦੇ ਜਿਹੜੇ ਅੱਜ ਘਰੇ ਬੈਠੇ ਨੇ ਤੇ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਸਾਡੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਤੇ ਸਾਡੀ ਮਤਲਬ ਬਹੁਤ ਵੱਡੀ ਮਜਬੂਰੀ ਹੈ ਇਸ ਗੱਲ ਦੀ, ਸਾਨੂੰ ਸਾਡੀ ਸੁਣਵਾਈ ਕੀਤੀ ਜਾਵੇ।
ਵੀ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਆ। ਅੱਜ ਨਿੱਕੇ ਨਿੱਕੇ ਬੱਚੇ ਇਹ ਵੀ ਸਕੂਲ ਤੋਂ ਰਹਿ ਗਏ ਤੇ ਜੇ ਕਿਸੇ ਨੇ ਕੋਈ ਐਮਰਜੈਂਸੀ ਦਵਾਈ ਗੋਲੀ ਲੈਣ ਜਾਣਾ ਹੋਇਆ, ਤੁਸੀਂ ਹਾਲ ਵੇਖ ਲਓ ਸਾਡੀ ਗਲੀ ਦਾ ਕੀ ਆ। 4-4 ਫੁੱਟ ਸਾਡੇ ਗਲੀ ਦੇ ਵਿੱਚ ਪਾਣੀ ਹੈ ਜੀ ਤੇ ਕੋਈ ਇੱਥੇ ਦੁੱਧ ਹੀ ਨਹੀਂ ਆਉਂਦਾ ਕਿਸੇ ਘਰੇ, ਵਿਚਾਰਾ ਦੁੱਧ ਲੈਣ ਆਉਣਾ ਕਿਸੇ ਨੇ, ਕਿਸੇ ਨੇ ਪਾਉਣ ਆਉਣਾ ਹੈ, ਕੋਈ ਬੁਰਾ ਹਾਲ ਹੋ ਰਿਹਾ ਸਾਡਾ ਇੱਥੇ ਜੀ ਤੇ ਸਾਡੀ ਕੋਈ ਸਾਰ ਨਹੀਂ ਲੈ ਰਿਹਾ। ਜੋ ਪਹਿਲੀ ਗਲੀ ਬਣੀ ਬਣੀ ਆ, ਉਹ ਵੀ ਸਾਡੇ ਲੈਵਲ ਤੋਂ ਉੱਚੀ ਬਣਾਤੀ ਧੱਕੇ ਨਾਲ ਤੇ ਹੁਣ ਜਿਹੜੀ ਸਾਡੀ ਆ, ਇਹਦੇ ਬਾਰੇ ਕੋਈ ਸਾਰ ਨਹੀਂ ਲੈ ਰਿਹਾ। ਅਸੀਂ ਤਾਂ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਦੇ ਹਾਂ ਵੀ ਸਾਡੀ ਗਲੀ ਨੂੰ ਪੱਕੀ ਕੀਤੀ ਜਾਵੇ ਜੀ।